ਮੰਤਰੀ ਦਾ ਦਾਅਵਾ ਸੀਗਾ 13-0 ਵਾਲਾ, ਉਹ ਵੀ ਪੂਰਾ ਕਰ ਦਿਆਂਗੇ। 0-13 ਤੇ ਖੜਾ ਦਿਆਂਗੇ ਆਮ ਆਦਮੀ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਨੂੰ। ਬਾਬਾ ਸੁੱਖ ਰੱਖੇ, ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਈ।
ਪ੍ਰਧਾਨ ਜੀ, ਦੋ ਲਿਸਟਾਂ ਚ ਆਉਣਗੀ ਕਿ ਇੱਕੋ ਹੀ ਲਿਸਟ ਜਾਰੀ ਕਰੋਗੇ?
ਨਹੀਂ, ਹੋ ਸਕਦਾ ਇੱਕ ਲਿਸਟ ਹੀ ਆ ਜਾਏ। ਇੱਕ ਲਿਸਟ ਦੇ ਵਿੱਚ ਹੀ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਸਾਰੀਆਂ ਟਿਕਟਾਂ ਅਨਾਉਂਸ ਕਰ ਦਿਆਂਗੇ।
ਸੰਗਰੂਰ ਚੋਂ ਕਿਹਦੀ ਉਮੀਦਵਾਰੀ ਤੈਅ ਮੰਨ ਰਹੇ ਹੋ?
ਸੰਗਰੂਰ ਚੋਂ ਜਿਹੜੇ ਸੰਗਰੂਰ ਦੇ ਲੋਕ ਕਹਿਣਗੇ, ਉਹਨੂੰ ਟਿਕਟ ਦੇ ਦਿਆਂਗੇ, ਜਿਹਨੂੰ ਕਹਿਣਗੇ।
ਖਹਿਰਾ ਸਾਹਿਬ ਦੀਆਂ ਸਰਗਰਮੀਆਂ?
ਮੈਂ ਤੁਹਾਨੂੰ ਕਿਹਾ ਵੀ ਸਰਗਰਮੀਆਂ ਤਾਂ ਤੇਜ਼ ਕਰਨੀਆਂ ਹੀ ਚਾਹੀਦੀਆਂ ਹਰ ਵਿਅਕਤੀ ਨੂੰ, ਚਾਹੇ ਉਹ ਖਹਿਰਾ ਸਾਹਿਬ ਹੈ, ਚਾਹੇ ਕੋਈ ਹੋਰ ਵੀ ਸਿੰਗਲਾ ਸਾਹਿਬ ਹੈ। ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਸਰਗਰਮੀਆਂ ਤੇਜ਼ ਹੋਣਗੀਆਂ ਤਾਂ ਰਾਜਨੀਤੀ ਕਾਂਗਰਸ ਪਾਰਟੀ ਨੂੰ, ਸਾਨੂੰ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ, ਆਮ ਲੋਕਾਂ ਨੂੰ ਵੀ ਹੋਏਗਾ।
ਕਿੰਨੀ ਦੇਰ ਉਡੀਕ ਕਰਨੀ ਪਏਗੀ?
ਅਗਲਾ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਟਿਕਟਾਂ ਕਲੀਅਰ ਕਰ।
ਪ੍ਰਧਾਨ ਜੀ, ਹੁਣ ਤੱਕ ਸੀਐਮ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਦੇਖ ਰਹੇ ਹੋ?
ਸੀਐਮ ਦੀ ਕੋਈ ਪ੍ਰਾਪਤੀ ਹੋਵੇ ਤਾਂ ਮੈਂ ਵੇਖਾਂ, ਪ੍ਰਾਪਤੀ ਕੋਈ ਹੈ ਹੀ ਨਹੀਂ ਸੀਐਮ ਦੀ ਕੋਈ। ਤੁਸੀਂ ਦੱਸ ਦਿਓ ਕਿ ਤੁਸੀਂ ਸੀਐਮ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਵੇਖਦੇ ਹੋ ਸੰਗਰੂਰ ਵਾਲਿਓ? ਜੇ ਕੋਈ ਹੈਗੀ ਹੈ ਪ੍ਰਾਪਤੀ ਸੀਐਮ ਦੀ ਤਾਂ ਦੱਸ ਦਿਓ।
ਪ੍ਰਧਾਨ ਜੀ, ਇੱਕ ਚਰਚਾ ਚੱਲ ਰਹੀ ਹੈ ਬੈਂਸ ਭਰਾਵਾਂ ਦੀ ਕਾਂਗਰਸ ਦੇ ਵਿੱਚ ਆਉਣ ਦੀ।
ਚਰਚਾਵਾਂ ਇੱਕ ਦੀ ਨਹੀਂ, ਬਥੇਰੇ ਲੋਕਾਂ ਦੀ ਚੱਲ ਰਹੀ ਹੈ, ਲੇਕਿਨ ਫੈਸਲਾ ਕਾਂਗਰਸ ਪਾਰਟੀ ਨੇ ਲੈਣਾ। ਅਸੀਂ ਲੋਕ ਕੀ ਹੈ, ਅਸੀਂ ਇਹ ਨਹੀਂਗਾ ਕੁਆਲਿਟੀ ਲੋਕ ਲੈਣੇ ਆ, ਕੁਆਂਟੀਟੀ ਨਹੀਂ ਲੈਣੀ। ਅੱਜ ਬੀਜੇਪੀ ਚ ਕੁਆਂਟੀਟੀ ਜਾ ਰਹੇ ਨੇ, ਆਮ ਆਦਮੀ ਪਾਰਟੀ ਚ ਕੁਆਂਟੀਟੀ ਜਿਹੜੇ ਹੈਗੇ ਨੇ, ਇਹੋ ਜਿਹਾ ਮਾਲ ਜਾ ਰਿਹਾ ਹੈ। ਮੇਰੇ ਕਹਿਣ ਦਾ ਮਤਲਬ ਕੁਆਲਿਟੀ ਲੋਕ, ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਾਮਲ ਜ਼ਰੂਰ ਕਰਾਂਗੇ। ਜਿਨ੍ਹਾਂ 'ਚ ਕੋਈ ਕੁਆਲਿਟੀ ਨਹੀਂ ਹੈ, ਲੋਕ ਪਸੰਦ ਨਹੀਂ ਕਰਦੇ, ਲੋਕਾਂ ਦੇ ਨਕਾਰੇ, ਉਹਨਾਂ ਨੂੰ ਨਹੀਂ ਲਵਾਂਗੇ।
ਰਾਜਾ ਵੜਿੰਗ ਆਪ ਵੀ ਉਮੀਦਵਾਰ ਹੋ ਸਕਦੇ ਨੇ ਤਾਂ?
ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਜੇ ਰਾਹੁਲ ਗਾਂਧੀ ਕਹਿਣਗੇ ਤੇ ਰਾਜਾ ਵੜਿੰਗ ਦੇ ਜਿੱਥੇ ਮਰਜ਼ੀ, ਜਿਹਦੇ ਨਾਲ ਮਰਜ਼ੀ ਭਿੜਾ ਦੇਣ, ਭਾਵੇਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨਾਲ ਭਿੜਾ ਦੇਣ ਤੇ ਭਾਵੇਂ ਕਿਸੇ ਨਾਲ ਹੋਰ ਮਰਜ਼ੀ ਭਿੜਾ ਦੇਣ। ਜੇ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਕਹਿਣਗੇ, ਕਿਉਂਕਿ ਮੇਰੇ ਕੋਲ ਪੰਜਾਬ ਦੀ ਜ਼ਿੰਮੇਵਾਰੀ ਹੈ, ਮੈਨੂੰ ਬਤੌਰ ਪ੍ਰਧਾਨ ਬਣਾਇਆ, ਮੈਂ ਤਾਂ ਔਖੇ ਸਮਿਆਂ ਚੋਂ ਲੰਘ ਕੇ ਇੱਥੋਂ ਤੱਕ ਪਹੁੰਚਿਆ, ਚਾਹੇ ਉਹ ਗਿੱਦੜਬਾਹਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ, ਆ ਬਾਦਲਾਂ ਨਾਲ ਮੇਰਾ ਪੇਚਾ ਪਿਆ ਸੀ, ਇਹਨਾਂ ਨੂੰ ਚਣੇ ਚਬਾਤੇ ਸੀ ਲੋਕਾਂ ਨੇ। ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਲੇਕਿਨ ਲੋਕਾਂ ਨੇ ਇਹ ਦਿਖਾਤਾ ਸੀ, ਲੋਕਾਂ ਦੇ ਪਿਆਰ ਨੇ ਇਹ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਘੱਟ ਨਹੀਂ।
ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਂ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ ਉਹਨੂੰ ਅਮਲੀ ਜਾਮਾ ਬਣਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ